ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਆ। ਟਾਈਮ ਜਿਹੜਾ ਹੋ ਰਿਹਾ ਮਾਰਨਿੰਗ ਦਾ 5:30 ਦਾ, 5:30 ਹੋ ਗਏ। ਪਿੱਛੇ ਗ੍ਰੀਨਰੀ ਕਿੰਨੀ ਵਧੀਆ ਲੱਗਦੀ ਹੈ ਨਾ। 5:30 ਹੋ ਗਏ ਮਾਰਨਿੰਗ ਦੇ ਤੇ ਚਾਹ ਪਾਣੀ ਮੈਂ ਪੀ ਲਿਆ। ਅੱਜ ਥੋੜ੍ਹਾ ਜਲਦੀ ਉੱਠ ਗਏ ਸੀ, ਦਵਿੰਦਰ ਨੇ ਮੈਨੂੰ ਜਲਦੀ ਉਠਾਤਾ, 4:45 ਵਜੇ ਮੈਨੂੰ ਉਠਾਤਾ ਸੀ। ਮੈਨੂੰ ਕਹਿੰਦੇ ਉੱਠ ਖੜ੍ਹ, ਖੜ੍ਹੀ ਹੋ, ਚਾਹ ਚੂਹ ਕਰ। ਉਹਨਾਂ ਨੂੰ ਖੇਤ ਜਾਣਾ ਸੀਗਾ। ਫਿਰ ਚਾਹ ਕਰ ਵੀ ਲਈ, ਉਹਨਾਂ ਨੇ ਪੀ ਲਈ, ਮੈਂ ਵੀ ਪੀ ਲਈ। ਮੈਂ ਕਿਹਾ ਚਲੋ ਦੁਬਾਰੇ ਕੀ ਸੌਂਗੀ ਨਾ, ਦੁਬਾਰੇ ਨੀਂਦ ਆਉਂਦੀ ਨਾ, ਕੋਈ ਇੰਨਾ ਜ਼ਿਆਦਾ ਟਾਈਮ ਸੀ ਵੀ ਦੁਬਾਰੇ ਸੌਣ ਦਾ ਨਾ। ਅਤੇ ਮੈਂ ਵੀ ਉੱਠ ਗਈ, ਚਾਹ ਵਗੈਰਾ ਪੀ ਲਈ, ਦੁੱਧ ਵਾਲੇ ਪਤੀਲੇ ਵੀ ਖਾਲੀ ਕਰਤੇ ਅਤੇ ਹੁਣ ਮੈਂ ਆਈ ਹਾਂ ਬਾਹਰ। ਬਾਹਰ ਮਸ਼ੀਨ 'ਚ ਦੇਖਿਆ ਕੱਪੜੇ ਧੋਤੇ ਪਏ ਸੀ, ਸਰਕਲ ਖਤਮ ਹੋਏ ਪਏ, ਹੁਣ ਕੱਪੜੇ ਕੱਢ ਕੇ ਸੁੱਕਣੇ ਪਾਉਂਦੇ ਹਾਂ ਅਤੇ ਉਸ ਤੋਂ ਬਾਅਦ ਅੰਦਰ ਜਾ ਕੇ ਬਣਾਉਂਗੀ ਦਾਲ ਸਬਜ਼ੀ। ਦਾਲ ਸਬਜ਼ੀ ਹਜੇ ਅਰਲੀ ਸੀ, ਮੈਂ ਕਿਹਾ ਚਲੋ ਥੋੜ੍ਹਾ ਜਿਹਾ ਠਹਿਰ ਕੇ ਬਣਾਉਂਦੇ, ਕੱਪੜੇ ਸੁੱਕਣੇ ਪਾ ਕੇ ਆਉਂਦੀ ਹਾਂ। ਤਾਂ ਕੱਪੜੇ ਕੱਢਦੇ ਹਾਂ ਮਸ਼ੀਨ 'ਚੋਂ, ਨੀਲ ਵਾਲਿਆਂ ਨੂੰ ਨੀਲ ਦੇ ਦਾਂਗੇ, ਸੁੱਕਣੇ ਪਾ ਦਈਏ। ਕੱਪੜਿਆਂ ਦਾ ਕੰਮ ਹੋ ਜਾਊਗਾ ਡਨ, ਫਿਰ ਅੰਦਰਲੇ ਕੰਮ ਕਰਾਂਗੇ। ਬਹੁਤ ਵਧੀਆ ਮੌਸਮ ਹੈ, ਇੰਨੀ ਜ਼ਿਆਦਾ ਠੰਡ ਤਾਂ ਹੈ ਨਹੀਂ ਬਾਹਰ। ਮੌਸਮ ਸਵੇਰ ਸ਼ਾਮ ਦਾ ਹੁਣ ਇੰਨਾ ਜ਼ਿਆਦਾ ਠੰਡਾ ਨਹੀਂ ਹੁੰਦਾ, ਪਰ ਸਟਿਲ ਦਿਨ ਨਾਲੋਂ ਵਧੀਆ ਲੱਗਦਾ ਹੈ ਨਾ। ਸਵੇਰੇ ਸ਼ਾਮ ਦੀ ਧੁੱਪ ਜਿਹੀ ਨਹੀਂ ਹੁੰਦੀ, ਵਧੀਆ ਲੱਗਦਾ। ਉਹ ਇੰਨਾ ਠੰਡਾ ਨਹੀਂ ਹੁੰਦਾ ਕਿਉਂਕਿ ਗਰਮੀ ਟੈਂਪਰੇਚਰ ਬਹੁਤ ਜ਼ਿਆਦਾ ਹੋਇਆ ਪਿਆ। ਤਾਂ ਫਿਰ ਵੀ ਇਸ ਵਾਰੀ ਮੀਂਹ ਮੂੰਹ ਪੈਣ ਕਰਕੇ ਜੂਨ ਦਾ ਮਹੀਨਾ ਲੱਗਦਾ ਨਹੀਂ ਵੀ ਜੂਨ ਨਹੀਂ, ਜੂਨ 'ਚ ਤਾਂ ਬੁਰਾ ਹਾਲ ਹੁੰਦਾ। ਫਿਰ ਵੀ ਇਸ ਵਾਰ ਮੌਸਮ ਠੀਕ ਆ ਕਿਉਂਕਿ ਬਾਰਿਸ਼ ਹੋ ਜਾਂਦੀ, ਹਨੇਰੀ ਆ ਜਾਂਦੀ, ਮੀਂਹ ਪੈ ਜਾਂਦਾ, ਬੈਟਰ ਹੈ ਮੌਸਮ। ਪਰ ਫਿਰ ਵੀ ਗਰਮੀ ਦਿਨੇ ਹੁੰਦੀ, ਖੇਤ ਵਾਲੇ ਬੰਦੇ ਨੂੰ ਸੱਚੀ ਬਾਹਰ ਗਰਮੀ 'ਚ ਕੰਮ ਕਰਨਾ ਬਹੁਤ ਔਖਾ। ਆਪਾਂ ਤਾਂ ਘਰੇ ਬੈਠੇ ਕਹਿ ਦਿੰਦੇ ਵੀ ਇੰਨੀ ਗਰਮੀ ਹੈ, ਬਾਹਰ ਕੰਮ ਕਰਨਾ ਬਹੁਤ ਜ਼ਿਆਦਾ ਔਖਾ। ਹਵਾ ਨਹੀਂ ਚੱਲ ਰਹੀ, ਠੰਡਾ ਉਹ ਮੌਸਮ ਠੰਡਾ, ਪਰ ਹਵਾ ਹੁਵਾ ਨਹੀਂ ਹੈਗੀ, ਗਰਮੈਸ਼ ਹੈਗੀ ਆ। ਚਲੋ ਜੀ, ਕੱਢੀਏ ਕੱਪੜੇ ਮਸ਼ੀਨ 'ਚੋਂ। ਮਸ਼ੀਨ 'ਚੋਂ ਕੱਪੜੇ ਕੱਢ ਲਏ ਸੀ, ਮੈਂ ਕਿਹਾ ਚਲੋ ਹੁਣ ਕੱਪੜੇ ਸੁੱਕਣੇ ਪਾ ਦਈਏ। ਅਤੇ ਅੱਜ ਕਾਫੀ ਅਰਲੀ ਉੱਠ ਖੜ੍ਹੇ ਸੀ, ਯਾਨੀ ਕਿ 4:40, 4:45, 4:45 ਉੱਠ ਖੜ੍ਹੀ ਸੀ ਮੈਂ ਅੱਜ। ਉੱਠਣਾ ਪਿਆ, ਚਲੋ ਦਵਿੰਦਰ ਨੇ ਜਾਣਾ ਸੀ ਨਾ, ਚਾਹ ਪਾਣੀ ਕਰਨਾ ਸੀਗਾ। ਪਰ ਮੈਨੂੰ ਕੋਈ ਇੰਨੀ ਜਲਦੀ ਉੱਠਣ ਦਾ ਮੈਨੂੰ ਕੋਈ ਜ਼ਿਆਦਾ ਫਾਇਦਾ ਨਹੀਂ ਲੱਗਿਆ। ਅਤੇ ਪਰ ਸਟਾਰਟਿੰਗ ਡੇ ਦੀ ਅੱਛੀ ਹੁੰਦੀ ਆ ਹੈ ਨਾ, ਸਟਾਰਟਿੰਗ ਦਿਨ ਦੀ ਬਹੁਤ ਅੱਛੀ ਹੁੰਦੀ ਹੈ, ਕੰਮ ਕਰਨ ਨੂੰ ਬਹੁਤ ਦਿਲ ਕਰਦਾ, ਬਹੁਤ ਐਨਰਜੀ ਹੁੰਦੀ ਹੈ ਮੋਰਨਿੰਗ 'ਚ, ਮਾਇੰਡ ਬਹੁਤ ਫਰੈਸ਼ ਪੋਜ਼ੀਟਿਵ ਰਹਿੰਦਾ, ਸ਼ਾਂਤ ਮਾਹੌਲ ਹੁੰਦਾ। ਇਹ ਚੀਜ਼ਾਂ ਮੈਨੂੰ ਅੱਛੀਆਂ ਲੱਗੀਆਂ, ਲਾਈਕ ਫਾਇਦੇ ਵੀ ਲੱਗੇ ਕੁਛ, ਮੈਨੂੰ ਨੁਕਸਾਨ ਵੀ ਲੱਗੇ ਹੈ ਨਾ। ਫਾਇਦੇ ਅਤੇ ਨੁਕਸਾਨ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਮੈਨੂੰ ਕੀ ਅੱਛਾ ਲੱਗਿਆ। ਇੱਕ ਤਾਂ ਮਾਹੌਲ ਸ਼ਾਂਤੀ, ਧੁੱਪ ਨਹੀਂ ਹੁੰਦੀ, ਗਰਮੀ ਘੱਟ ਹੁੰਦੀ ਆ ਅਤੇ ਕੰਮ ਕਰਨ ਨੂੰ ਦਿਲ ਵੀ ਕਰਦਾ। ਜਿਵੇਂ ਜਿਵੇਂ ਕੰਮ ਹੋਈ ਜਾਂਦੇ ਨੇ, ਆਪਾਂ ਨੂੰ ਅੱਛਾ ਲੱਗਦਾ ਕਿ ਆਪਾਂ ਆਪਣੇ ਕੰਮ ਕੰਪਲੀਟ ਹੋ ਰਹੇ ਨੇ ਵਨ ਬਾਏ ਵਨ, ਅਤੇ ਇੱਦਾਂ ਕੁਛ ਆਪਾਂ ਆਪਣੇ ਕੰਮਾਂ ਵੱਲ ਸਪੀਡ ਨਾਲ ਜਾ ਰਹੇ ਹੁੰਦੇ ਹਾਂ ਅੱਜ। ਅਤੇ ਅੱਛਾ, ਜਿਹੜਾ ਕੁਛ ਮੈਨੂੰ ਨਹੀਂ ਲੱਗਿਆ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਇਸ ਵੀਡੀਓ 'ਚ ਵੀ ਇੰਨੀ ਜਲਦੀ ਉੱਠਣ ਦਾ ਮੈਨੂੰ ਕਿਉਂ ਨਹੀਂ ਅੱਛਾ ਲੱਗਿਆ ਹੈਗਾ ਨਾ। ਉੱਠਦੇ ਤਾਂ ਰੂਟੀਨ 'ਚ ਅਸੀਂ ਜਲਦੀ ਹਾਂ, ਪਰ ਅੱਜ ਉਸ ਤੋਂ ਵੀ ਇੱਕ ਘੰਟਾ ਪਹਿਲਾਂ ਹੋਰ ਅਰਲੀ ਉੱਠ ਖੜ੍ਹੇ ਹੈ ਨਾ। ਉਹ ਘੰਟੇ ਦਾ ਮੈਂ ਤੁਹਾਨੂੰ ਫਾਇਦੇ ਨੁਕਸਾਨ ਇਸ ਵੀਡੀਓ 'ਚ ਦੱਸੂੰਗੀ, ਸ਼ੇਅਰ ਕਰੂੰ ਜੋ ਮੈਨੂੰ ਪਰਸਨਲੀ ਲੱਗੇ।
ਅਤੇ ਕੱਪੜੇ ਧੋਣ ਤੋਂ ਬਾਅਦ ਮੈਂ ਆ ਗਈ ਅੰਦਰ, ਬਣਾ ਰਹੀ ਸੀ ਸਬਜ਼ੀ। ਸਬਜ਼ੀ ਲੋਬੀਆ ਰਾਤ ਭਿਉਂਤੀ ਸੀ ਅਤੇ ਬਸ ਐਂ ਹੁੰਦਾ ਵੀ ਲੋਬੀਆ ਨੂੰ ਬੋਇਲ ਨਹੀਂ ਕਰਨਾ ਪੈਂਦਾ, ਬੋਇਲ ਕਰਨ ਦਾ ਟਾਈਮ ਬਚ ਜਾਂਦਾ। ਬਸ ਤੜਕਾ ਲਗਾਓ, ਗ੍ਰੇਵੀ ਬਣਾਓ ਅਤੇ ਲੋਬੀਆ ਤੁਸੀਂ ਕੁੱਕਰ ਵਿੱਚ ਪਾ ਕੇ ਬੰਦ ਕਰ ਦਿਓ, ਵਿਸਲ ਲਗਵਾ ਦਿਓ ਅਤੇ ਬੜੀ ਜਲਦੀ ਗਲ ਜਾਂਦੀ ਹੈ। ਅਤੇ ਸਬਜ਼ੀ ਬਣਨ ਦੇ ਨਾਲ ਨਾਲ, ਜਾਣੀ ਕਿ ਮਸਾਲਾ ਭੁੰਨਣਾ ਮੈਂ ਰੱਖਿਆ ਸੀ ਕੁੱਕਰ ਵਿੱਚ, ਉਹਦੇ ਨਾਲ ਨਾਲ ਮੈਂ ਕਿਹਾ ਚਲੋ ਇੱਕ ਦੋ ਕੰਮ ਇਹ ਹੋਰ ਨੇ, ਉਹ ਕਰ ਲਾਂ। ਐਗ ਵਾਲੀ ਟਰੇ ਸੀ, ਕੰਟੇਨਰ 'ਚ ਐਗਸ ਕਰਨੇ ਸੀਗੇ ਸਟੋਰ ਅਤੇ ਟਰੇ ਖਾਲੀ ਕਰਨੀ ਸੀ। ਇਹ ਵੀ ਕੰਮ ਮੈਂ ਕਿਹਾ ਚਲੋ ਨਾਲ ਨਾਲ ਕਰ ਲਾਂ। ਨਾਲ ਨਾਲ ਮਸਾਲੇ ਵਿੱਚ ਕੜਛੀ ਮਾਰੀ ਜਾ ਰਹੀ ਸੀ, ਕਿਉਂ ਜਿਹੜਾ ਗ੍ਰੇਵੀ ਵਾਲਾ ਮਸਾਲਾ ਹੁੰਦਾ ਉਹਨੂੰ ਭੁੰਨਣ 'ਤੇ ਟਾਈਮ ਲੱਗਦਾ, ਅਤੇ ਉਸ ਕਰਕੇ ਮੈਂ ਕਿਹਾ ਵਿਹਲੇ ਕੀ ਖੜ੍ਹਨਾ ਗੈਸ ਦੇ ਸਿਰਹਾਣੇ, ਇੱਕ ਦੋ ਕੰਮ ਕਰ ਲਈਏ। ਐਗਸ ਕੰਟੇਨਰ ਵਿੱਚ ਪਾ ਤੇ ਟਰੇ ਖਾਲੀ ਹੋ ਗਈ ਅਤੇ ਉਸ ਤੋਂ ਬਾਅਦ ਮਸਾਲਾ ਸੀ, ਗਰਮ ਮਸਾਲਾ, ਇਹ ਵੀ ਮੈਂ ਸ਼ੀਸ਼ੀ ਵਿੱਚ ਪਾਉਣਾ ਸੀ, ਖਤਮ ਹੋਇਆ ਪਿਆ ਸੀ ਇਹਦੇ ਵਿੱਚ, ਮੈਂ ਇਹ ਵੀ ਪਾ ਕੇ ਰੱਖਦਾ। ਵੈਸੇ ਮੇਰੇ ਕੋਲ ਘਰ ਵਾਲਾ ਗਰਮ ਮਸਾਲਾ ਹੈਗਾ, ਪਰ ਫਿਰ ਇਹ ਪਿਆ ਮਸਾਲਾ ਪੁਰਾਣਾ ਹੋ ਰਿਹਾ ਸੀ, ਇਹ ਵੀ ਕਿਵੇਂ ਨਾ ਕਿਵੇਂ ਯੂਸ ਕਰਨਾ ਸੀਗਾ, ਅਤੇ ਇਹ ਵੀ ਮੈਂ ਕਿਹਾ ਚਲੋ ਥੋੜ੍ਹਾ ਥੋੜ੍ਹਾ ਇਹ ਵਿੱਚ ਹੀ ਯੂਸ ਹੋ ਜਾਇਆ ਕਰੂਗਾ, ਵੀ ਇਹਨੂੰ ਕੰਟੇਨਰ 'ਚ ਪਾ ਲੈਂਦੇ ਹਾਂ। ਅਤੇ ਇਹਨੂੰ ਬੋਟਲ 'ਚ ਮੈਂ ਕਰ ਰਹੀ ਸੀ ਰੀਫਿਲ। ਇੱਦਾਂ ਸਬਜ਼ੀ ਬਣਨ ਦੇ ਨਾਲ ਨਾਲ ਇੱਕ ਦੋ ਕੰਮ ਹੋਰ ਐਕਸਟਰਾ ਹੋ ਜਾਣ ਤਾਂ ਆਪ ਨੂੰ ਵੀ ਅੱਛਾ ਲੱਗਦਾ, ਹੱਥ ਚੱਲੀ ਜਾਂਦਾ, ਬਿਜ਼ੀ ਰਹਿੰਦੇ ਹਾਂ, ਕੰਮ ਹੋਈ ਜਾਂਦਾ ਸਾਈਡ ਬਾਏ ਸਾਈਡ। ਅਤੇ ਸਬਜ਼ੀ ਬਣਾਉਣ ਤੋਂ ਬਾਅਦ ਫਿਰ ਮੈਂ ਕਿਹਾ ਅੱਜ ਮੇਰੇ ਕੋਲ ਕਾਫੀ ਟਾਈਮ, ਮੈਨੂੰ ਲੱਗ ਰਿਹਾ ਸੀ ਵੀ ਕਾਫੀ ਟਾਈਮ ਹੈ, ਮੈਂ ਕਰਾਂ ਤਾਂ ਮੈਂ ਕੀ ਕਰਾਂ। ਮੈਂ ਰੂਮ ਦੀ ਨਾ ਬੈੱਡਸ਼ੀਟ ਚੇਂਜ ਕਰਨੀ ਸੀ ਅਤੇ ਬੈੱਡਸ਼ੀਟ ਚੇਂਜ ਕਰਨ ਦੇ ਨਾਲ ਨਾਲ ਫਿਰ ਮੈਂ ਰੂਮ ਦੀ ਥੋੜ੍ਹੀ ਜਿਹੀ ਐਕਸਟਰਾ cleaning ਵੀ ਕਰਤੀ ਅੱਜ। ਜਿਵੇਂ ਪੱਖਾ ਛੱਤ ਵਾਲਾ ਸਾਫ਼ ਕਰਨ ਵਾਲਾ ਸੀ। ਹੁਣ ਤਾਂ ਗਰਮੀ ਵਿੱਚ ਨਾ ਪੱਖੇ ਬਹੁਤ ਗੰਦੇ ਹੁੰਦੇ ਨੇ, ਖਾਸ ਕਰਕੇ ਜਿਹੜੇ ਸਾਰਾ ਦਿਨ ਚੱਲਦੇ ਨੇ, ਜਿੱਥੇ ਆਪਾਂ ਬਹਿੰਦੇ ਹਾਂ, ਜਿਹੜੇ ਆਪਾਂ ਪੱਖੇ ਜ਼ਿਆਦਾ ਯੂਜ਼ ਕਰਦੇ ਹਾਂ, ਜ਼ਿਆਦਾ ਚੱਲਦੇ ਨੇ, ਉਹ ਤਾਂ ਬਹੁਤ ਗੰਦੇ ਹੁੰਦੇ ਨੇ। ਅਤੇ ਉਹ ਵੀ ਨਾਲ ਨਾਲ ਹੋ ਗਈ cleaning ਵੀ। ਅਤੇ ਬੈੱਡ ਸ਼ੀਟਸ ਮੈਂ ਦੋਨੇ ਉਤਾਰਤੇ, ਉੱਪਰ ਵਾਲੇ ਤਾਂ ਚੇਂਜ ਕਰਨੀ ਸੀ, ਨੀਚੇ ਵਾਲੇ ਵੀ ਮੈਂ ਨਾ ਗਰਮੀਆਂ ਵਿੱਚ ਬਹੁਤ ਜਲਦੀ ਚੇਂਜ ਕਰ ਦਿੰਦੀ ਹਾਂ, ਕਿਉਂਕਿ ਫਿਰ ਜਿਹੜੀ ਮਿੱਟੀ ਹੁੰਦੀ, ਡਸਟ ਹੁੰਦੀ ਹੈ, ਫਿਰ ਉਹ ਉੱਪਰ ਵਾਲੀ ਬੈੱਡ ਸ਼ੀਟ ਤੋਂ ਨੀਚੇ ਵਾਲੇ 'ਚ, ਨੀਚੇ ਵਾਲੀ ਬੈੱਡ ਸ਼ੀਟ ਤੋਂ ਗੱਦਿਆਂ ਦੇ ਵਿੱਚ ਜਾਂਦੀ ਆ। ਇਸ ਕਰਕੇ ਬੈੱਡ ਸ਼ੀਟਸ ਧੋਣੀਆਂ ਸੌਖੀਆਂ ਨੇ, ਪਰ ਗੱਦੇ ਚੱਕੋ, ਧੁੱਪੇ ਪਾਓ, ਕਵਰ ਉਤਾਰੋ, ਚੜ੍ਹਾਓ, ਉਹ ਬਹੁਤ ਔਖੇ ਲੱਗਦੇ। ਧੋਣੇ ਨਹੀਂ ਔਖੇ ਲੱਗਦੇ, ਪਰ ਕਵਰ ਉਤਾਰਨੇ ਚੜ੍ਹਾਉਣੇ ਬਹੁਤ ਔਖੇ ਲੱਗਦੇ ਨੇ। ਉਤਾਰਨੇ ਵੀ ਹਜੇ ਸੌਖੇ ਨੇ, ਪਰ ਕਵਰ ਚੜ੍ਹਾਉਣ 'ਤੇ ਨਾ ਬਹੁਤ ਜ਼ੋਰ ਲੱਗ ਜਾਂਦਾ ਗੱਦਿਆਂ ਦੇ, ਅਤੇ ਉਸ ਚੀਜ਼ ਤੋਂ ਮੈਂ ਡਰਦੀ ਹੁੰਦੀ। ਫਿਰ ਮੈਂ ਦੋ ਬੈੱਡ ਸ਼ੀਟਸ ਵਿਛਾਉਂਦੀ ਹਾਂ, ਜਲਦੀ ਧੋ ਦਿੰਦੀ ਹਾਂ ਗਰਮੀਆਂ ਵਿੱਚ। ਅਤੇ ਗੱਦੇ ਥੋੜ੍ਹੇ ਥੋੜ੍ਹੇ ਮੈਂ ਝਾੜਦੇ ਸੀਗੇ। ਉਸ ਤੋਂ ਬਾਅਦ ਫਿਰ ਕਰਨਾ ਸੀਗਾ ਫੈਨ ਸਾਫ਼, ਗਰਮੀ ਵਿੱਚ ਬਹੁਤ ਜ਼ਿਆਦਾ ਗੰਦਾ ਹੁੰਦਾ, ਅਤੇ ਇਹ ਵੀ ਮੈਂ ਸਾਫ਼ ਕੀਤਾ, ਕਾਫੀ ਗੰਦਾ ਸੀ ਇਸ ਵਾਰੀ। ਪਹਿਲਾਂ ਮੈਂ ਗਿੱਲਾ ਕੱਪੜਾ ਮਾਰਿਆ, ਉਸ ਤੋਂ ਬਾਅਦ ਮੈਂ ਨਾ ਸਾਬਣ ਵਾਲੀ ਸਪੋਂਜ ਮਾਰੀ। ਜਿਵੇਂ ਆਪਾਂ ਸੋਫਟ ਸਪੋਂਜ ਭਾਂਡਿਆਂ ਲਈ ਆਪਾਂ ਯੂਜ਼ ਕਰ ਦਿਆਂਗੇ, ਉਹ 'ਤੇ ਥੋੜ੍ਹਾ ਵਿਮ ਲਿਕੁਇਡ ਲਗਾ ਕੇ ਮੈਂ ਉਹ ਸਪੋਂਜ ਮਾਰੀ ਸਾਬਣ ਵਾਲੀ, ਫਿਰ ਗਿੱਲਾ ਕੱਪੜਾ ਮਾਰਿਆ, ਫਿਰ ਸੁੱਕਾ ਮਾਰਿਆ, ਫਿਰ ਅੱਛੀ ਤਰ੍ਹਾਂ ਸਾਫ਼ ਹੋ ਗਿਆ, ਕਿਉਂਕਿ ਇਹ ਪੱਖਾ ਸਾਡਾ ਚੱਲਦਾ ਹੀ ਚੱਲਦਾ, ਦਿਨ ਰਾਤ ਚੱਲਣਾ ਹੀ, ਇਹ ਰੂਮ 'ਚ ਅਸੀਂ ਬਹਿੰਦੇ ਹਾਂ ਦਿਨੇ, ਹੈ ਨਾ, ਯੂਜ਼ ਕਰਦੇ ਹਾਂ, ਉਸ ਕਰਕੇ ਗੰਦਾ ਵੀ ਫਿਰ ਜਲਦੀ ਹੁੰਦਾ ਔਰ ਜ਼ਿਆਦਾ ਗੰਦਾ ਹੁੰਦਾ। ਫੈਨ ਕਲੀਨ ਕਰਤਾ ਅਤੇ ਉਸ ਤੋਂ ਬਾਅਦ ਪਰਦਿਆਂ ਵਾਲੀ ਮੈਂ ਕਿਹਾ ਚਲ ਰੋਡ 'ਤੇ ਵੀ ਕੱਪੜਾ ਮਾਰ ਦਈਏ, ਕਿਉਂਕਿ ਉੱਪਰ ਡਸਟ ਕਾਫੀ ਹੁੰਦੀ ਹੈ, ਫਿਰ ਪੱਖੇ ਨਾਲ ਸਾਰੀ ਡਸਟ ਉਹ ਵੀ ਨੀਚੇ ਗਿਰਦੀ ਹੈ, ਕਿਤੇ ਨਾ ਕਿਤੇ ਪਰਦਿਆਂ 'ਤੇ ਵੀ ਲੱਗਦੀ ਹੈ, ਰੂਮ ਵਿੱਚ ਵੀ ਗਿਰਦੀ ਹੈ।
ਔਰ ਸੁਬਾਹ ਮੋਰਨਿੰਗ 'ਚ ਬਹੁਤ ਜਲਦੀ ਉੱਠਣ ਦਾ ਨੁਕਸਾਨ ਮੈਨੂੰ ਇਹ ਲੱਗਿਆ ਕਿ ਮੇਰਾ ਕੰਮ ਓਨੇ ਵਜੇ ਹੀ ਖਤਮ ਹੋਇਆ। ਸਗੋਂ ਮੈਂ ਘੰਟਾ ਪਹਿਲਾਂ ਉੱਠੀ ਅਤੇ ਕੰਮ ਮੇਰਾ 10, 10:30, ਜਿੰਨੇ ਵਜੇ ਰੋਜ਼ ਖਤਮ ਹੁੰਦਾ ਓਨੇ ਵਜੇ ਖਤਮ ਹੋਇਆ। ਸਗੋਂ ਜੇ ਆਪਾਂ ਇੱਕ ਘੰਟਾ ਪਹਿਲਾਂ ਅਰਲੀ ਉੱਠਦੇ, ਕੰਮ ਵੀ ਆਪਣੇ ਘੰਟਾ ਪਹਿਲਾਂ ਖਤਮ ਹੋਣੇ ਚਾਹੀਦੇ ਨੇ। ਮੈਨੂੰ ਲੱਗਦਾ ਫਿਰ ਤਾਂ ਮੈਨੂੰ ਥਕਾਵਟ ਹੀ ਹੋਈ ਸਰੀਰ ਨੂੰ, ਇਹ ਮੇਰਾ ਨੁਕਸਾਨ ਹੋਇਆ। ਅਤੇ ਨੀਚੇ ਵਾਲੀ ਬੈੱਡ ਸ਼ੀਟ ਵੀ ਮੈਂ ਧੋਤੀ ਵਿਛਾ ਤੀ ਅਤੇ ਉੱਪਰਲੀ ਤਾਂ ਚਲੋ ਕਰਨੀ ਸੀ ਚੇਂਜ, ਬੈੱਡ ਸ਼ੀਟ ਵਿਛਾ ਦਿੰਦੇ ਹਾਂ। ਕੱਪੜੇ ਵੀ ਬਾਹਰ ਸੁੱਕ ਰਹੇ ਸੀ। ਜਿਹੜੇ ਬੈੱਡ ਸ਼ੀਟਸ ਮੈਂ ਉਤਾਰੀਆਂ ਸੀ, ਉਹ ਵੀ ਮੈਂ ਮਸ਼ੀਨ 'ਚ ਪਾਇਆ ਹੀ ਸੀ, ਮਸ਼ੀਨ ਧੋਤੀਆਂ ਜਾ ਰਹੀਆਂ ਸੀ, ਫਿਰ ਉਹ ਵੀ ਕੱਢ ਕੇ ਸੁੱਕਣੀਆਂ ਪਾ ਦੂੰਗੀ। ਫਿਰ ਮੈਂ ਕਿਹਾ ਚਲੋ ਨਾਲ ਦੀ ਨਾਲ ਇਹਨਾਂ ਵੀ ਮਸ਼ੀਨ 'ਚ ਪਾਇਆ ਵਾਂ। ਜਿਵੇਂ ਮੈਂ ਰੂਮ ਦੀ cleaning ਕਰ ਸੀ, ਨਾਲ ਸਫਾਈ ਕਰਨ ਦੇ ਨਾਲ ਨਾਲ ਚਾਦਰਾਂ ਵੀ ਧੋਤੀਆਂ ਗਈਆਂ। ਅਤੇ ਹੁਣ ਬੈੱਡ ਸ਼ੀਟਸ ਕਰ ਦੂੰਗੀ ਟੱਕ। ਟੱਕ ਕਰੀ ਹੋਈ ਨਾ ਬੈੱਡ ਸ਼ੀਟ ਬਹੁਤ ਵਧੀਆ ਲੱਗਦੀ ਨੇ, ਪਰ ਸਫਾਈ ਨਾਲ ਖਿੱਚ ਕੇ ਟੱਕ ਕਰੀ ਹੋਵੇ, ਬੁਲਬੁਲੇ ਜਿਹੇ ਨਾ ਬਣੇ ਹੋਣ ਸਾਈਡਾਂ 'ਤੇ, ਉਹ ਵਧੀਆ ਨਹੀਂ ਲੱਗਦੇ ਹੈਗੇ। ਅਤੇ ਵਧੀਆ ਖਿੱਚ ਕੇ ਟੱਕ ਕਰੀ ਹੋਵੇ ਤਾਂ ਵਧੀਆ ਲੱਗਦੀ ਹੈ। ਫਿਰ ਮੈਂ ਕੰਘੀ ਲੈ ਲੈਂਦੀ, ਕੰਘੀ ਜਿਹੜੀ ਹੈਂਡਲ ਵਾਲੀ ਕੋਮ ਹੁੰਦੀ ਹੈ ਨਾ ਆਪਣੀ, ਉਹਦੇ ਕੰਘੀ ਦੇ ਹੈਂਡਲ ਨਾਲ ਮੈਂ ਟੱਕ ਕਰਦੀ ਹੁੰਦੀ ਹਾਂ, ਬਹੁਤ ਵਧੀਆ ਸਾਫ਼ ਹੋ ਜਾਂਦੀ ਆ, ਸਫਾਈ ਨਾਲ ਹੋ ਜਾਂਦੀ ਯਾਨੀ ਕਿ ਟੱਕ। ਜੇ ਆਪਾਂ ਹੱਥ ਨਾਲ ਕਰਦੇ, ਆਪਣੇ ਉਂਗਲਾਂ ਜਿਹੀਆਂ ਨੀਚੇ ਆ ਕੇ ਨਾ ਬੈੱਡ ਦੀ ਕਿਨਾਰੇ ਨਾਲ ਛਿੱਲੀਆਂ ਜਿਹੀਆਂ ਨੇ, ਉਸ ਕਰਕੇ ਫਿਰ ਕੰਘੀ ਦੇ ਹੈਂਡਲ ਨਾਲ ਨਾ ਈਜ਼ੀਲੀ ਹੋ ਜਾਂਦੀ ਹੈ, ਥੋੜ੍ਹੀ ਸੌਖੀ ਹੋ ਜਾਂਦੀ ਆ, ਆਪਣੇ ਉਂਗਲਾਂ ਵੀ ਸੇਫ ਰਹਿੰਦੀਆਂ ਨੇ ਫਿਰ। ਅਤੇ ਬੈੱਡ ਸ਼ੀਟ ਟੱਕ ਕਰਨ ਤੋਂ ਬਾਅਦ ਮੈਂ ਲੈ ਕੇ ਆਈ ਸੀ ਆਪਣਾ ਸੌਂਫ ਜੀਰੇ ਵਾਲਾ ਪਾਣੀ ਬਣਾ ਕੇ। ਮੈਂ ਰਾਤ ਸਵੇਰੇ ਜਲਦੀ ਉੱਠ ਕੇ, ਜਦੋਂ ਉੱਠੀ ਉਦੋਂ ਭਿਉਂਤਾ ਸੌਂਫ ਜੀਰਾ। ਅਤੇ ਇਹਨੇ ਆ ਕੇ ਦਵਿੰਦਰ ਹੱਥ ਸੀ ਟੋਰਚ ਮੇਰੇ ਮੂੰਹ 'ਤੇ ਮਾਰ ਰਿਹਾ ਸੀ ਟੋਰਚ, ਇਹਨਾਂ ਨੇ ਕੋਈ ਨਾ ਕੋਈ ਸ਼ਰਾਰਤ ਕਰਨੀ ਹੁੰਦੀ ਹੈ। ਅਤੇ ਸੌਂਫ ਜੀਰੇ ਵਾਲਾ ਪਾਣੀ ਪੀ ਰਹੀ ਸੀ। ਕਈ ਵਾਰ ਨਾ ਮੈਨੂੰ ਮਹੀਨੇ ਤੋਂ ਲੱਗਦਾ ਹੁੰਦਾ ਮੇਰੇ ਪੇਟ 'ਚ ਨਾ ਬਲੋਟਿੰਗ ਹੋ ਗਈ, ਜਿਵੇਂ ਵੀ ਖਾਧਾ ਪੀਤਾ ਮੈਨੂੰ ਕੁਛ ਹਜ਼ਮ ਨਹੀਂ ਆ ਰਿਹਾ, ਮੈਂ ਭੁੱਖ ਥੋੜ੍ਹੀ ਘੱਟ ਲੱਗਣ ਲੱਗ ਜਾਂਦੀ ਆ, ਐਂ ਲੱਗਦਾ ਜਿਵੇਂ ਪਹਿਲਾਂ ਹੀ ਮੇਰਾ ਬਹੁਤ ਕੁਛ ਖਾਧਾ ਹੋਇਆ, ਢਿੱਡ ਆਲਰੇਡੀ ਫੁੱਲ ਹੈ। ਫਿਰ ਮੈਂ ਮਹੀਨੇ ਕੁ ਤੋਂ ਸੌਂਫ ਜੀਰੇ ਵਾਲਾ ਪਾਣੀ ਪੀ ਲੈਂਦੀ ਹੁੰਦੀ ਹਾਂ। ਸੌਂਫ, ਜੀਰਾ ਅਤੇ ਅਜਵਾਇਣ ਤਿੰਨੇ ਚੀਜ਼ਾਂ ਪਾ ਕੇ, ਅਜਵਾਇਣ ਸੋਰੀ ਸੌਂਫ ਥੋੜ੍ਹੀ ਜ਼ਿਆਦਾ ਪਾਉਂਦੀ ਹਾਂ, ਜੀਰਾ ਅਤੇ ਅਜਵਾਇਣ ਇੱਕ ਛੋਟੀ ਚਮਚੀ ਜਿਹੜੀ ਮਸਾਲਿਆਂ 'ਚ ਆਪਾਂ ਰੱਖਦੇ ਹੁੰਦੇ ਸਟੀਲ ਦੇ ਛੋਟੇ ਸਪੂਨ, ਉਹ ਵਾਲੇ ਛੋਟਾ ਛੋਟਾ ਸਪੂਨ, ਸੌਂਫ ਦੇ ਮੈਂ ਦੋ ਪਾ ਲੈਂਦੀ ਹਾਂ। ਅਤੇ ਉਹ ਪਾਣੀ ਪਹਿਲਾਂ ਮੈਂ ਭਿਉਂਦੀ ਹਾਂ, ਚਾਹੇ ਰਾਤ ਨੂੰ ਭਿਉਂ ਲਈ, ਚਾਹੇ ਸਵੇਰੇ ਜਲਦੀ ਉੱਠ ਕੇ ਭਿਉਂ ਲਈ, ਫਿਰ ਉਹ ਮੈਨੂੰ ਉਬਾਲ ਲੈਂਦੀ, ਉਬਾਲ ਕੇ ਫਿਰ ਮੈਂ ਉਹਨੂੰ ਬੋਇਲ ਕਰਕੇ ਨਾ ਫਿਰ ਉਹ ਪੀਂਦੀ ਹੁੰਦੀ। ਇਹਦੇ ਨਾਲ ਨਾ 5-4 ਦਿਨ ਪੀਊਂਗੀ, ਬਹੁਤ ਜ਼ਿਆਦਾ ਟਾਈਮ ਲਗਾਤਾਰ ਨਹੀਂ ਪੀਣਾ, ਅਤੇ ਬਹੁਤ ਆਪਣਾ ਪੇਟ ਹਲਕਾ ਨਾਲ ਦੀ ਨਾਲ ਹਜ਼ਮ ਆਉਣ ਲੱਗ ਜਾਂਦਾ। ਬੈੱਡ ਸ਼ੀਟਸ ਮੈਂ ਧੋ ਕੇ ਪਾਤੀਆਂ ਸੁੱਕਣੀਆਂ। ਅਤੇ ਇੱਧਰ ਬ੍ਰੇਕਫਾਸਟ ਵਿੱਚ ਮੈਂ ਬਣਾਇਆ ਸੈਂਡਵਿਚ ਸਬਜ਼ੀਆਂ ਪਾ ਕੇ। ਪਰ ਜੇ ਤੁਸੀਂ weight loss ਕਰ ਰਹੇ ਹੋ, weight loss 'ਤੇ ਹੋ, ਤਾਂ ਨਾਲ ਪ੍ਰੋਟੀਨ ਜ਼ਰੂਰ ਐਡ ਕਰਿਓ। ਟੋਫੂ, ਪਨੀਰ ਜਾਂ ਐਗਸ ਨਾ, ਇਸ ਤਰ੍ਹਾਂ ਦੇ ਜ਼ਰੂਰ ਐਡ ਕਰਿਆ ਕਰੋ ਪ੍ਰੋਟੀਨ। ਚਲੋ ਮੈਂ ਤਾਂ weight loss ਕਰ ਲਿਆ, ਮੈਂ ਤਾਂ ਮੇਨਟੇਨ ਕਰ ਰਹੀ ਹਾਂ। ਮੈਂ ਕਦੇ ਕਦੇ ਫਿਰ ਜਿਵੇਂ ਬਿਨਾਂ ਪ੍ਰੋਟੀਨ ਤੋਂ ਵੀ ਚਲੋ ਚੱਲ ਜਾਂਦਾ ਕੰਮ ਮੇਰਾ ਤਾਂ, ਪਰ ਜੇ ਤੁਸੀਂ weight loss 'ਤੇ ਹੋ ਤਾਂ ਪ੍ਰੋਟੀਨ ਦਾ ਬਹੁਤ ਧਿਆਨ ਰੱਖੋ ਆਪਣੀ ਡਾਈਟ ਵਿੱਚ, ਪ੍ਰੋਟੀਨ ਅਤੇ ਫਾਈਬਰ ਦੋਨੇ ਚੀਜ਼ਾਂ ਦਾ ਹੀ ਧਿਆਨ ਰੱਖੋ। ਅਤੇ ਕੱਪੜੇ ਉਤਾਰ ਲਏ ਸੀ ਬਾਹਰੋਂ ਕਿਚਨ ਦਾ, ਤਾਂ ਹਾਲੇ ਮੈਂ ਫੁਲਕੇ ਵਗੈਰਾ ਬਣਾਉਣੇ ਸੀ, ਪਰ ਕੱਪੜੇ ਉਤਾਰ ਲਏ ਸੀ, ਸੁੱਕ ਗਏ ਸੀਗੇ।
ਇੱਥੇ ਇੱਕ ਭੈਣ ਦਾ ਕਮੈਂਟ ਆਇਆ ਸੀ, ਕਹਿੰਦਾ ਮੇਰੇ ਕੋਲ ਨਾ ਸਬਜ਼ੀ ਚਣਿਆਂ ਦੀ ਪਈ ਆ, ਮੈਂ ਕੱਲ੍ਹ ਬਣਾਈ ਸੀ, ਇੱਕ ਮੈਂ ਅੱਜ ਬਣਾਈ ਸੋਰੀ, ਅਤੇ ਮੈਂ ਕੱਲ੍ਹ ਨੂੰ ਵੀ ਇਹੀ ਖਾ ਸਕਦੀ ਹਾਂ। ਖਾ ਲਓ, ਇੱਕ ਅੱਧੀ ਵਾਰ ਤੁਸੀਂ ਖਾ ਲਓ, ਪਰ ਮੈਂ ਕਹੂੰਗੀ ਤੁਸੀਂ ਰੋਜ਼ ਬਦਲ ਕੇ ਖਾਓ, ਜ਼ਿਆਦਾ ਵਧੀਆ। ਤੁਸੀਂ ਨਾ ਚਣੇ ਬੋਇਲ ਕਰਕੇ ਫਰੀਜ਼ ਕਰ ਲਿਆ ਕਰੋ ਫਰੀਜ਼ਰ ਵਿੱਚ, ਤਾਂ ਉਹਨੂੰ ਚਾਹੇ 2 ਦਿਨਾਂ ਤੋਂ ਫਿਰ ਬਣਾ ਲਏ, ਦੁਬਾਰੇ 3 ਦਿਨਾਂ ਤੋਂ ਬਣਾ ਲਏ। ਜੇ ਤੁਸੀਂ ਦੁਬਾਰਾ ਝੰਜਟ ਨਹੀਂ ਕਰਨਾ ਚਾਹੁੰਦੇ ਦੁਬਾਰੇ ਭਿਉਣ ਉਬਾਲਣ ਦਾ ਨਾ, ਇਸ ਤਰ੍ਹਾਂ ਥੋੜ੍ਹੇ ਚਣੇ ਫਰੀਜ਼ਰ 'ਚ ਰੱਖ ਲਿਆ ਕਰੋ। ਕਾਲੇ ਹੋਣ, ਚਿੱਟੇ ਹੋਣ, ਰਾਜਮਾਂਹ ਹੋਣ, ਤਾਂ ਤੁਸੀਂ ਉਹ 2-3 ਦਿਨਾਂ ਬਾਅਦ ਦੁਬਾਰੇ ਬਣਾ ਸਕਦੇ ਹੋ। ਤੁਹਾਨੂੰ ਬੈੱਡ ਸ਼ੀਟ ਤੈਅ ਕਰ ਰਹੀ ਸੀ, ਇੱਕ ਚੀਜ਼ ਮੈਂ ਨੋਟਿਸ ਕੀਤੀ, ਮੈਂ ਤੁਹਾਨੂੰ ਵੀ ਤੁਹਾਡੇ ਨਾਲ ਵੀ ਉਹ ਸ਼ੇਅਰ ਕਰ ਰਹੀ ਹਾਂ। ਮੈਂ ਨਾ ਪਿੱਲੋ ਕਵਰ ਬੈੱਡ ਸ਼ੀਟ ਦੇ ਵਿੱਚ ਪਾ ਦਿੰਦੀ ਹਾਂ, ਫਿਰ ਜੋ ਆਪਾਂ ਜਦ ਚਾਦਰ ਆਪਾਂ ਨੂੰ ਚਾਹੀਦੀ ਹੁੰਦੀ ਦੁਬਾਰੇ ਵਿਛਾਉਣੀ ਹੁੰਦੀ ਤਾਂ ਆਪਾਂ ਨੂੰ ਮਿਲ ਜਾਂਦੀ ਹੈ ਈਜ਼ੀਲੀ। ਅਤੇ ਦੂਜਾ ਪੁਆਇੰਟ, ਜੇ ਆਪਾਂ ਚਾਦਰ ਤੈਅ ਕਰਕੇ ਉਹਨੂੰ ਇੱਦਾਂ ਦੱਬ ਦਿੰਦੇ ਹਾਂ, ਪ੍ਰੈਸ ਕਰ ਦਿੰਦੇ ਹਾਂ, ਚਾਦਰ ਦੀ ਤੈਅ ਥੋੜ੍ਹੀ ਪਿਚਕ ਜਾਂਦੀ ਹੈ। ਜਿਵੇਂ ਆਪਾਂ ਅਲਮਾਰੀ ਵਿੱਚ ਰੱਖਦੇ ਹਾਂ, ਫਿਰ ਉਹ ਬਹੁਤ ਘੱਟ ਜਗ੍ਹਾ ਲੈਂਦੀ ਆ ਚਾਦਰ, ਬਹੁਤ ਥੋੜ੍ਹੀ ਜਗ੍ਹਾ 'ਚ ਆ ਜਾਂਦੀ ਆ। ਦੇਖੋ ਪਿਚਕ ਗਈਆਂ, ਬਿਲਕੁਲ ਪ੍ਰੈਸ ਹੋ ਗਈਆਂ, ਛੋਟੀ ਤੈਅ ਬਣ ਜਾਂਦੀ ਆ। ਅਤੇ ਹੁਣ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜਵਾਰ ਦੀ ਆਟੇ ਦੀ ਰੋਟੀ ਦੀ ਰੈਸਪੀ। ਜਾਂ ਰਾਗੀ ਅਤੇ ਜਵਾਰ ਦਾ ਸੇਮ ਹੀ ਰੋਟੀ ਬਣੂ ਸੇਮ ਤਰੀਕੇ ਨਾਲ। ਮੈਂ ਲੈ ਲਿਆ ਗਰਮ ਪਾਣੀ ਡੋਂਗੇ ਵਿੱਚ, ਡੋਂਗੇ ਵਿੱਚ ਆਪਾਂ ਲੈਣਾ, ਪਰਾਤ ਵਿੱਚ ਨਹੀਂ ਲੈਣਾ। ਗਰਮ ਗਰਮ ਪਾਣੀ ਮੈਂ ਬੋਇਲ ਕਰਕੇ ਉਹਨੂੰ ਲੈ ਲਿਆ ਅਤੇ ਠੰਡਾ ਨਹੀਂ ਕਰਨਾ, ਬੋਇਲਿੰਗ ਵਾਟਰ ਹੀ ਲੈਣਾ। ਉਹਦੇ ਵਿੱਚ ਮੈਂ ਪਾ ਲਈ ਇੱਕ ਛੋਟੀ ਕੌਲੀ ਜਵਾਰ ਦੇ ਆਟੇ ਦੀ ਅਤੇ ਉਹਨੂੰ ਆਪਾਂ ਚਮਚ ਨਾਲ ਕਰ ਦਾਂਗੇ ਮਿਕਸ, ਕਿਉਂਕਿ ਗਰਮ ਹੁੰਦਾ ਨਾ, ਹੱਥ ਤਾਂ ਲੱਗਦਾ ਨੀਗਾ। ਚਮਚ ਨਾਲ ਮਿਕਸ ਕਰ ਦਾਂਗੇ ਅੱਛੀ ਤਰ੍ਹਾਂ ਆਪਾਂ ਇਹਨੂੰ ਪਾਣੀ ਵਿੱਚ। ਜੇ ਤੁਹਾਨੂੰ ਲੱਗੂ ਪਾਣੀ ਘੱਟ ਆ, ਤੁਸੀਂ ਪਾਣੀ ਦਾ ਇੱਕ ਛਿੱਟਾ ਦੇ ਦਿਓ ਉੱਤੋਂ, ਜੇ ਤੁਹਾਨੂੰ ਲੱਗੂ ਖੁਸ਼ਕ ਆ, ਪਰ ਖੁਸ਼ਕ ਹੋਣਾ ਨਹੀਂ, ਕਿਉਂਕਿ ਆਪਾਂ ਢੱਕ ਕੇ ਇਹਨੂੰ ਨਾ ਫਿਰ ਆਪਾਂ ਰੱਖ ਦਾਂਗੇ ਅੱਧੇ ਘੰਟੇ ਲਈ, ਢੱਕ ਕੇ ਮੈਂ ਰੱਖ ਦੂੰਗੀ। ਅਤੇ ਢੱਕਣ ਤੋਂ ਬਾਅਦ ਅੱਧੇ ਘੰਟੇ ਬਾਅਦ ਜਦੋਂ ਆਪਾਂ ਇਹਨੂੰ ਫਿਰ ਮਿਕਸ ਕਰਾਂਗੇ, ਯਾਨੀ ਕਿ ਬਾਈਂਡ ਕਰਾਂਗੇ, ਗੁੰਨਾਂਗੇ ਹੈ ਨਾ, ਉਦੋਂ ਆਪਾਂ ਨੂੰ ਖੁਸ਼ਕ ਲੱਗਦਾ ਹੁੰਦਾ ਗਾ। ਕਈ ਵਾਰ ਖੁਸ਼ਕ ਲੱਗਦਾ, ਕਈ ਵਾਰ ਜੇ ਪਾਣੀ ਜ਼ਿਆਦਾ ਪੈ ਜੇ ਤਾਂ ਉਹ ਸਟੀਮ ਨਾਲ ਅੰਦਰੋਂ ਆਪਾਂ ਨੂੰ ਥੋੜ੍ਹਾ ਢਿੱਲਾ ਵੀ ਲੱਗਦਾ ਆਟਾ। ਤੁਸੀਂ ਕੋਈ ਵੀ ਇੱਕ ਨਾਪ ਲੈ ਲਿਓ ਅਤੇ ਉਹ ਉਸ ਹਿਸਾਬ ਨਾਲ ਰੱਖ ਲਿਓ ਨਾਪ ਪਾਣੀ ਦਾ। ਮੈਂ ਅੰਦਾਜ਼ੇ ਨਾਲ ਲੈ ਲੈਂਦੀ, ਮੈਂ ਕੋਈ ਪਾਣੀ ਦਾ ਕੋਈ ਨਾਪ ਨਹੀਂ ਲਿਆ, ਅੰਦਾਜ਼ੇ ਨਾਲ ਲੈ ਲੈਂਦੀ ਹੁੰਦੀ ਹਾਂ। ਅਤੇ ਇਸੇ ਡੋਂਗੇ ਵਿੱਚ ਮੈਂ ਗੁੰਨਦੀ ਹੁੰਦੀ ਹਾਂ। 2 ਰੋਟੀਆਂ ਦਾ ਆਟਾ ਗੁੰਨ ਰਹੀ ਹਾਂ ਮੈਂ ਬਸ। ਇਹਨੂੰ ਤੁਸੀਂ ਪਾਣੀ ਲਾ ਲਾ ਹੱਥਾਂ 'ਤੇ ਨਾ, ਇੱਦਾਂ ਇਹਨੂੰ ਬਾਈਂਡ ਕਰ ਲਓ, ਗੁੰਨ ਲਓ ਆਟੇ ਨੂੰ, ਯਾਨੀ ਕਿ ਲੇਸ ਆ ਜਾਊ ਆਟੇ ਵਿੱਚ। ਫਿਰ ਬਹੁਤ ਸੋਫਟ ਰੋਟੀ ਬਣ ਜਾਂਦੀ ਹੈ, ਬਹੁਤ ਵਧੀਆ ਤਰੀਕੇ ਨਾਲ ਬਣ ਜਾਂਦੀ। ਚਾਹੇ ਤੁਸੀਂ ਸਵੇਰ ਦੀ ਬਣਾਈ ਦੁਪਹਿਰੇ ਖਾ ਲਓ, ਚਾਹੇ ਸਵੇਰ ਦੀ ਬਣਾਈ ਚਾਹੇ ਤੁਸੀਂ ਸ਼ਾਮ ਨੂੰ ਖਾ ਲਓ। ਕਿਤੇ ਜਾਣਾ ਸਫ਼ਰ 'ਚ ਤਾਂ ਵੀ ਨਾਲ ਵੀ ਲੈ ਕੇ ਤੁਸੀਂ ਜਾ ਸਕਦੇ ਹੋ। ਜਵਾਰ ਦੀ ਰੋਟੀ ਸੋਫਟ ਰਹਿੰਦੀ ਆ। ਆਹ ਦੇਖੋ, ਆਟਾ ਬਿਲਕੁਲ ਸੋਫਟ ਕਰ ਲਓ ਮਸਲ ਕੇ, ਔਰ ਐਸੇ ਤਰੀਕੇ ਨਾਲ ਹੀ ਰਾਗੀ ਦਾ ਆਪਾਂ ਗੁੰਨਣਾ ਹੁੰਦਾ ਸੇਮ ਤਰੀਕੇ ਨਾਲ। ਹੁਣ ਮੈਂ 10 ਮਿੰਟ ਲਈ ਇਹਨੂੰ ਫੇਰ ਰੱਖ ਦੂੰਗੀ, ਇਹਨੇ ਮੈਂ ਦਾਲ ਸਬਜ਼ੀ ਬਾਹਰ ਕੱਢ ਲੈਂਦੀ ਹਾਂ, ਗਰਮ ਕਰੂੰਗੀ, ਕੋਈ ਚਕਲਾ ਵੇਲਣਾ ਨਵੇ ਲਾਉਂਦੀ ਹਾਂ ਨਾ, 5-7 ਮਿੰਟ ਹੋ ਜਾਂਦੇ ਨੇ। ਅਤੇ ਫਿਰ ਉਸ ਤੋਂ ਬਾਅਦ ਮੈਂ ਰੋਟੀ ਬਣਾਉਣ ਲੱਗਦੀ ਹੁੰਦੀ ਹਾਂ। ਦੇਖੋ, ਕਣਕ ਦੇ ਆਟੇ ਦਾ ਮੈਂ ਪੜੇਥਣ ਲਗਾ ਰਹੀ ਹਾਂ ਅਤੇ ਵੇਲਣੀ ਵੀ ਬਹੁਤ ਸੌਖੀ ਹੈ, ਬਹੁਤ ਈਜ਼ੀਲੀ ਵਿਲ ਜਾਂਦੀ ਹੈ, ਬਸ ਥੋੜ੍ਹੇ ਜਿਹੇ ਕਿਨਾਰੇ ਰਫ ਜਿਹੇ ਜ਼ਰੂਰ ਆਉਂਦੇ ਨੇ, ਚਲੋ ਕੋਈ ਗੱਲ ਨਹੀਂ ਹੈ ਨਾ। ਅਤੇ ਰੋਟੀ ਸੌਖੀ ਬਣ ਜਾਂਦੀ ਹੈ, ਇਹੋ ਜਿਹੀ ਕੋਈ ਗੱਲ ਨਹੀਂ, ਖਾਣ 'ਚ ਵੀ ਸੋਫਟ ਹੁੰਦੀ ਆ। ਬਸ ਇਹ ਆ ਕਿ ਜੋ ਆਪਾਂ ਰੋਟੀ ਬਣਾ ਕੇ ਹਟਦੇ ਹਾਂ ਨਾ, ਉਹਨੂੰ 5-10 ਮਿੰਟ ਲਈ ਤੁਸੀਂ ਡੱਬੇ ਵਿੱਚ ਪਾ ਕੇ, ਪੋਣੇ 'ਚ ਲਪੇਟ ਕੇ ਡੱਬੇ ਵਿੱਚ ਪਾ ਕੇ ਰੱਖ ਦਿਓ, ਰੋਟੀ ਵਾਲੇ ਡੱਬੇ ਵਿੱਚ, ਅਤੇ 10-15 ਮਿੰਟ ਬਾਅਦ ਤੁਸੀਂ ਖਾਓ, ਬਹੁਤ ਸੋਫਟ ਹੋ ਜਾਂਦੀ ਹੈ। ਜੇ ਤੁਸੀਂ ਸਵੇਰ ਦੀ ਬਣੀ ਦੁਪਹਿਰੇ ਖਾਣੀ ਆ ਤਾਂ ਵੀ ਸੋਫਟ ਹੀ ਰਹੂਗੀ। ਉਹ ਵੀ ਮੈਂ ਤੁਹਾਨੂੰ ਦਿਖਾਊਂਗੀ ਕੁਛ ਘੰਟਿਆਂ ਬਾਅਦ ਵੀ ਇਹ ਕਿਵੇਂ ਰੋਟੀ ਰਹਿੰਦੀ ਆ।
ਕਿਉਂਕਿ ਮੈਨੂੰ ਕਮੈਂਟ ਆਏ ਸੀ ਕਿ ਰਾਗੀ ਜਵਾਰ ਦੇ ਆਟੇ ਦੀ ਤੁਸੀਂ ਰੋਟੀ ਸ਼ੇਅਰ ਕਰੋ। ਮੈਂ ਕਿਹਾ ਚਲੋ ਅੱਜ ਮੈਂ ਜਵਾਰ ਦੀ ਰੋਟੀ ਬਣਾ ਰਹੀ ਹਾਂ, ਮੈਂ ਤੁਹਾਨੂੰ ਸ਼ੇਅਰ ਕਰ ਦਿੰਦੀ ਹਾਂ। ਇੱਕ ਵਾਰ ਤਾਂ ਤੁਹਾਨੂੰ ਲੱਗੂ ਵੀ ਹਾਰਡ ਆ, ਪਰ ਆਹ ਦੇਖੋ 4 ਤੋਂ 5 ਘੰਟੇ ਹੋ ਗਏ ਰੋਟੀ ਬਣੀ ਨੂੰ ਅਤੇ ਰੋਟੀ ਬਿਲਕੁਲ ਸੋਫਟ ਪਈ ਆ। ਤੁਸੀਂ ਜਿਵੇਂ ਇਹਨੂੰ ਪੌਣੇ 'ਚ ਲਪੇਟ ਦੋਗੇ, ਇਹਨੇ ਨਾਲ ਦੀ ਨਾਲ ਪੋਲੀ ਹੋ ਜਾਣਾ। ਇੱਕ ਵਾਰ ਤਾਂ ਲੱਗੂ ਤੁਹਾਨੂੰ ਬਣਾ ਕੇ ਵੀ ਇਹ ਤਾਂ ਸੁੱਕ ਜਿਹੀ ਗਈ ਰੋਟੀ, ਪਰ ਇਹ ਪੋਲੀ ਹੋ ਜਾਂਦੀ ਆ। ਦੇਖੋ 4-5 ਘੰਟੇ ਤੋਂ ਬਾਅਦ ਮੈਂ ਤੁਹਾਨੂੰ ਦਿਖਾ ਰਹੀ ਹਾਂ, ਡੱਬੇ ਵਿੱਚ ਰੋਟੀ ਮੈਂ ਰੱਖੀ ਸੀ ਇੱਕ ਬਣਾ ਕੇ ਅਤੇ ਬਿਲਕੁਲ ਸੋਫਟ ਪਈ ਹੈ।
ਟਾਈਮ ਹੋ ਰਿਹਾ ਹੁਣ 3:45 ਦਾ ਤੇ ਮੈਂ ਚਾਹ ਪੀ ਕੇ ਹਟੀ ਹਾਂ। ਚਾਹ ਮੈਂ ਪੀ ਲਈ। ਅੱਜ ਚਾਹ ਮੈਂ ਕਰੀ ਸੀ, ਜਿਵੇਂ ਰੋਜ਼ ਕਰਦੀ ਹਾਂ ਉਵੇਂ ਮੇਰਾ ਦਿਲ ਵੀ ਕੀਤਾ, ਪਰ ਜਦੋਂ ਮੈਂ ਕਰਕੇ ਲੈ ਕੇ ਆਈ, ਮੈਂ ਅੱਧਾ ਕੱਪ ਚਾਹ ਦਾ ਪੀਤਾ, ਅੱਧਾ ਮੈਂ ਧੱਕੇ ਨਾਲ ਪੀਤਾ। ਪਤਾ ਨਹੀਂ ਕੀ ਹੋ ਗਿਆ, ਮੇਰਾ ਜੀਅ ਨਾ ਕਰੇ, ਮੇਰੀ ਚਾਹ ਹੀ ਨਾ ਲੰਘੇ। ਫਿਰ ਮੈਂ ਅੱਧਾ ਕੁ ਕੱਪ ਮੈਂ ਧੱਕੇ ਨਾਲ ਪੀਤਾ, ਹੌਲੀ ਹੌਲੀ ਰੁਕ ਰੁਕ ਕੇ, ਅੱਧਾ ਤਾਂ ਮੈਂ ਪੀ ਲਿਆ। ਪਤਾ ਨਹੀਂ ਕੀ ਗੱਲ ਹੋ ਗਈ, ਕਈ ਵਾਰ ਨਾ ਚਾਹ ਪਤਾ ਨਹੀਂ ਚੰਗੀ ਲੱਗਣ। ਅੱਧਾ ਤਾਂ ਮੈਂ ਪੀ ਲਿਆ, ਅੱਧਾ ਕੱਪ ਮੈਂ ਬਹੁਤ ਸਵਾਦ ਲੱਗੀ, ਬਹੁਤ ਵਧੀਆ ਜੀ ਲਾ ਕੇ ਪੀਤਾ। ਉਸ ਤੋਂ ਬਾਅਦ ਅੱਧਾ ਤਾਂ ਮੈਨੂੰ ਐਂ ਲੱਗਾ ਮੈਂ ਚਾਹ ਸਵਾਦ ਹੀ ਨਹੀਂ ਮੈਨੂੰ ਲੱਗ ਰਹੀ ਹੈਗੀ। ਫਿਰ ਧੱਕੇ ਨਾਲ ਫਿਰ ਪੀਣਾ ਪਿਆ ਕਿ ਮੇਰੀ ਆਦਤ, ਮੈਂ ਕੋਈ ਚੀਜ਼ ਮੈਂ ਜੂਠੀ ਨਹੀਂ ਛੱਡਦੀ, ਪਤਾ ਨਹੀਂ ਚੰਗੀ ਆ ਪਤਾ ਨਹੀਂ ਬੁਰੀ ਹੈ, ਮੈਂ ਔਖੀ ਹੋਵਾਂ ਸੌਖੀ ਹੋਵਾਂ, ਜਿਹੜੀ ਚੀਜ਼ ਮੈਂ ਖਾਣ ਨੂੰ ਚੱਕ ਲਈ, ਪਲੇਟ 'ਚ ਕੱਪ 'ਚ ਪਾ ਲਈ, ਉਹ ਮੈਂ ਜੂਠੀ ਨਹੀਂ ਛੱਡਦੀ ਹੈਗੀ ਕਦੇ ਵੀ। ਮੈਂ ਪਾਉਂਦੀ ਓਨਾ ਕੁ ਜਿੰਨਾ ਖਾਵਾਂ, ਪਰ ਕਦੇ ਕਦੇ ਮੈਂ ਅੱਜ ਵਿੱਚ ਵਿਚਾਲੇ ਮੇਰੀ ਚਾਹ ਨੂੰ ਜੀਅ ਨਹੀਂ ਕਰਿਆ, ਪਤਾ ਨਹੀਂ ਮੈਂ ਜੂਠਾ ਛੱਡ ਹੀ ਨਹੀਂ ਸਕਦੀ, ਮੈਨੂੰ ਚੰਗਾ ਹੀ ਲੱਗਦਾ ਜੂਠ ਛੱਡਣੀ। ਜਦੋਂ ਮੇਰਾ ਵਿਆਹ ਹੋਇਆ ਹੋਇਆ, ਮੈਂ ਇਸ ਘਰ 'ਚ ਆਈ ਹਾਂ, ਉਰੇ ਨਾ ਸਾਰੇ ਥੋੜ੍ਹੇ ਥੋੜ੍ਹੇ ਜੂਠ ਛੱਡਦੇ ਸੀਗੇ, ਸਭ ਨੂੰ ਆਦਤ ਸੀ ਜੂਠ ਛੱਡਣ ਦੀ। ਦਵਿੰਦਰ ਵੀ ਜੂਠ ਛੱਡਦੇ ਸੀ, ਮੰਮੀ ਵੀ ਇੰਨੀ ਕੁ ਸਬਜ਼ੀ ਛੱਡਤੀ, ਜੂਠ ਛੱਡਣ ਦੀ ਇਹਨਾਂ ਨੂੰ ਬਹੁਤ ਆਦਤ ਸੀ। ਮੈਨੂੰ ਬਹੁਤ ਔਖਾ ਲੱਗਦਾ ਸੀ ਭਾਂਡਿਆਂ 'ਚ ਵੀ ਜੂਠ ਜਿਹੀ ਪਈ ਆ ਨਾ, ਅਤੇ ਹੁਣ ਨਹੀਂ ਛੱਡਦੇ। ਦਵਿੰਦਰ ਕਦੇ ਕਦਾਈ ਛੱਡ ਦਿੰਦੇ ਨੇ ਸਬਜ਼ੀ ਵਗੈਰਾ, ਨਹੀਂ ਤਾਂ ਮੈਂ ਆਲਮੋਸਟ ਇਹਨਾਂ ਨੂੰ ਕਹਿ ਦਿੰਦੀ ਵੀ ਖਤਮ ਕਰੋ, ਖਾ ਲੈਂਦੇ ਹੁਣ ਤਾਂ ਸਾਰਾ ਕੁਛ, ਕਦੇ ਕਦਾਈ ਛੱਡ ਦਿੰਦੇ ਨੇ। ਅਤੇ ਮੈਨੂੰ ਚੰਗਾ ਲੱਗਦਾ ਜੂਠ ਛੱਡਣਾ, ਕਿਉਂਕਿ ਸਾਡੇ ਪੇਕੇ ਪਰਿਵਾਰ 'ਚ ਕੋਈ ਜੂਠ ਨਹੀਂ ਛੱਡਦਾ। ਇੰਨੀ ਕੁ ਬੁਰਕੀ, ਇੰਨੀ ਕੁ ਸਬਜ਼ੀ ਭਾਂਡਿਆਂ 'ਚ ਨਹੀਂ ਮਿਲੂਗੀ, ਭਾਂਡੇ ਐਂ ਸਾਫ਼ ਕਰ ਦਿੰਦੇ ਨੇ ਬਿਲਕੁਲ ਬੁਰਕੇ ਨਾਲ। ਦਾਲ ਸਬਜ਼ੀ ਵਾਲੇ ਕੌਲੀਆਂ ਜਿਵੇਂ ਦਾਲ ਸਬਜ਼ੀ ਇਹਨਾਂ 'ਚ ਪਾਈ ਨਹੀਂ ਹੁੰਦੀ। ਅਸੀਂ ਜੂਠ ਬਿਲਕੁਲ ਨਹੀਂ, ਪਿੱਛੇ ਮੇਰੇ ਪੇਕੇ ਘਰ ਜੂਠ ਨਹੀਂ ਛੱਡਦੇ ਹੈਗੇ ਅਤੇ ਛੱਡਣੀ ਨਹੀਂ ਚਾਹੀਦੀ ਜੂਠ, ਮਾੜੀ ਗੱਲ। ਭਾਂਡੇ ਰੱਖ ਕੇ ਆਈਏ ਕਿਚਨ ਵਿੱਚ ਅਤੇ ਫਿਰ ਉਸ ਤੋਂ ਮੈਂ ਦੋ ਕੁ ਕੱਪੜੇ ਨੇ ਪ੍ਰੈਸ ਵਾਲੇ, ਪ੍ਰੈਸ ਕਰਦੀ ਬਹਿ ਕੇ ਇੱਥੇ। ਪਹਿਲਾਂ ਕਰਨੇ ਸੀ ਪਰ ਮੈਂ ਸੌਂ ਗਈ, ਮੈਨੂੰ ਨੀਂਦ ਆ ਗਈ ਖਾਣਾ ਖਾ ਕੇ। ਕੱਪੜੇ ਨੂੰ ਦੋ ਕੁ ਉਹਨਾਂ 'ਤੇ ਪ੍ਰੈਸ ਮਾਰਤਾ।
ਅਤੇ ਹੁਣ ਆ ਗਏ ਸੀ ਦਵਿੰਦਰ ਘਰੇ ਅਤੇ ਉਹ ਕਹਿੰਦੇ ਮੈਨੂੰ ਲੱਗੀ ਪਈ ਭੁੱਖ, ਮੈਨੂੰ ਚਾਹ ਨਾਲ ਪਰੌਂਠਾ ਬਣਾ ਦਿਓ। ਉਹਨਾਂ ਨੂੰ ਬਣਾਇਆ ਚਾਹ ਨਾਲ ਪਰੌਂਠਾ, ਹੈ ਨਾ। ਆਪਾਂ ਨੂੰ ਪੰਜਾਬੀਆਂ ਨੂੰ ਦੁਪਹਿਰੇ ਚਾਹ ਨਾਲ ਪਰੌਂਠਾ ਨਾ ਖਾਈਏ ਸਬਰ ਨਹੀਂ ਆਉਂਦਾ, ਭੁੱਖ ਲੱਗੀ ਹੋਵੇ ਤਾਂ ਮੇਨ ਚਾਹ ਨਾਲ ਪਰੌਂਠਾ ਹੀ।
ਦਵਿੰਦਰ ਲੈ ਕੇ ਆਏ ਨੇ ਘਰ ਦੀ ਸ਼ੋਪਿੰਗ ਕਰਕੇ। ਅੱਜ ਇਹਨਾਂ ਨੂੰ ਆਰਡਰ ਹੋਇਆ ਸੀ ਵੀ ਆਹ ਸਮਾਨ ਲਿਆ ਦਿਓ। ਬਰਫ਼ ਵਾਲੇ ਡੋਂਗੇ, ਪਹਿਲਾਂ ਐਲੂਮੀਨੀਅਮ ਵਾਲੇ ਹੋ ਜਾਂਦੇ ਸੀਗੇ, ਨੀਚੋਂ ਬੇਸ ਉਹਨਾਂ ਦਾ ਰੋੜੂ ਜਿਹਾ ਹੋ ਜਾਂਦਾ ਸੀਗਾ, ਕੀ ਕਹਿੰਦੇ ਹੁੰਦੇ ਨੇ ਉਹਨੂੰ,
ਸਿਲਵਰ ਦੇ।
ਸਿਲਵਰ ਦੇ, ਐਲੂਮੀਨੀਅਮ ਦੇ ਯੂਜ਼ ਕਰਦੇ ਸੀ ਉਹ। ਨੀਚੋਂ ਇੱਕ ਤਾਂ ਉਹ 'ਚ ਗਲੀਆਂ ਹੋ ਜਾਂਦੀਆਂ ਸੀਗੀਆਂ, ਇੱਕ ਉਹ ਬੇਸ ਉਹਦਾ ਫਲੈਟ ਨਹੀਂ ਰਹਿੰਦਾ ਸੀ, ਫਰਿੱਜ ਵਿੱਚ ਰੁੜ ਕੇ ਪਾਣੀ ਵੀ ਡੁੱਲ ਜਾਂਦਾ ਸੀ ਕਈ ਵਾਰੀ, ਪਤਾ ਨਹੀਂ ਕਿਉਂ ਬੇਸ ਨਹੀਂ ਫਲੈਟ ਨਹੀਂ ਰਹਿੰਦਾ ਸੀਗਾ। ਫਿਰ ਆਹ ਵਾਲੇ ਡੋਂਗੇ ਸ਼ੋਪਕੀਪਰ ਕਹਿੰਦਾ ਆਹ ਲੈ ਜਾਓ ਪਲਾਸਟਿਕ ਦੇ ਬਾਊਲ, ਇਹ 'ਚ ਬਰਫ਼ ਵਧੀਆ ਜੰਮ ਜਾਂਦੀ ਆ।
ਇਹ ਲੈ ਕੇ ਦੋ ਵੱਡੇ ਦੋ ਛੋਟੇ।
ਪਾਣੀ ਸ਼ਾਣੀ ਵੀ ਨਹੀਂ ਕਰਨ ਦੀ ਲੋੜ।
ਪਾਣੀ ਕਵੇਂ? ਅੱਛਾ, ਵਿੱਚ ਬਰਫ਼ ਚਿਪਕਦੀ ਨਹੀਂ ਇਹਦੇ ਨਾਲ, ਯਾਨੀ ਕਿ ਪਲਾਸਟਿਕ 'ਚ ਜਿਵੇਂ ਆਪਣੇ ਆਈਸ ਕਿਊਬ ਵਾਲੀ ਟਰੇ 'ਚ ਬਰਫ਼ ਚਿਪਕਦੀ ਨਹੀਂ, ਨਿਕਲ ਜਾਂਦੀ ਹੈ। ਪਾਣੀ ਨੀਚੇ ਨਹੀਂ ਆਪਾਂ ਨੂੰ ਕਰਨ ਦੀ ਲੋੜ ਪੈਂਦੀ। ਅਤੇ ਸ਼ਿੰਕ ਵਾਲੀ ਜਾਲੀਆਂ, ਆਹ ਸਟ੍ਰੇਨਰਸ ਵੀ ਬਰੀਕ ਤੋਂ ਬਰੀਕ ਕੋਈ ਆਪਣੇ ਖਾਣੇ ਦੇ ਜਿਹੜੇ ਕੋਈ ਕਚਰਾ ਵਗੈਰਾ ਰਹਿੰਦਾ, ਉਹ ਵਿੱਚ ਪਾਈਪ 'ਚ ਨਾ ਜਾਵੇ, ਨੀਚੇ ਬਲੋਕੇਜ ਨਾ ਹੋਵੇ। ਸਕੁਏਅਰ ਅਤੇ ਬਾਹਰ ਵਾਲੀ ਸ਼ਿੰਕ। ਬਾਹਰ ਵਾਲੀ ਸ਼ਿੰਕ ਵਾਸਤੇ ਮੈਨੂੰ ਦਿਮਾਗ 'ਚ ਸੀ ਮੇਰੇ ਕਿੱਦੇ ਵੀ ਆਪਾਂ ਲਿਆ ਕੇ ਰੱਖੀਏ, ਵੀ ਬਾਈ ਚਾਂਸ ਕਦੇ ਉੱਧਰ, ਹੁਣ ਜਿਵੇਂ ਪਰਮ ਵੀ ਉੱਧਰ ਹੱਥ ਹੁੱਥ ਧੋਂਦੇ ਆ, ਟੋਟੇ ਵਾਲੇ ਪਰਾਤ ਵਗੈਰਾ ਧੋਂਦੀ ਆ, ਥੋੜ੍ਹਾ ਥੋੜ੍ਹਾ ਕਰਕੇ ਅੰਦਰ ਚੱਲ ਜੂ। ਇੱਕ ਆਪਾਂ ਯੂਜ਼ ਨਹੀਂ ਕਰਦੇ ਕਿਚਨ, ਉੱਥੇ ਫਿਰ ਪਾਣੀ ਜਾਂਦਾ ਨਹੀਂ ਨਾ ਹੈਗਾ, ਉਹ ਉੱਥੇ ਜਮ੍ਹਾਂ ਹੋ ਜਾਂਦਾ। ਸਟੀਲ ਆਹ।
ਜਿੱਥੇ ਪਾਣੀ ਘੱਟ ਵਰਤਦੇ ਆ, ਉੱਥੇ ਜ਼ਰੂਰੀ ਹੈ।
ਹਾਂ, ਉੱਥੇ ਜ਼ਰੂਰੀ ਆ। ਇਹ ਸਾਰੀਆਂ ਸਟੀਲ ਦੀਆਂ ਨੇ, ਐ ਉਹ ਨਹੀਂ ਹੈਗੀ, ਜਾਲੀ ਨਹੀਂ ਹੈਗੀ, ਹੈ ਨਾ?
ਹੂੰ।
ਆਹ ਵੀ ਸਟੀਲ ਆ, ਉਹ ਜਾਲੀ ਨਹੀਂ ਹੈਗੀ। ਕਿੰਨੇ ਦਾ ਦਿੱਤਾ ਇਹ ਸੈੱਟ?
80 ਰੁਪਏ ਇੱਕ।
ਦੋਨੇ? ਇੱਕ 80 ਰੁਪੀਸ ਦੀ ਇੱਕ ਸਿੰਗਲ, ਗੋਲ ਵੀ ਸਕੁਏਅਰ ਵੀ।
ਹੂੰ।
ਇਹ 80 ਦਾ ਮਤਲਬ ਕਿ 160 ਦਾ ਸੈੱਟ ਹੋ ਗਿਆ ਦੋ ਸ਼ਿੰਕਾਂ ਦਾ। 80 ਰੁਪਏ ਦਾ ਇੱਕ ਪੀਸ ਹੈ। ਵਧੀਆ ਚੀਜ਼ ਹੈ ਇਹ ਵੈਸੇ। ਸਫਾਈ ਇਹਨਾਂ ਦੀ ਰੱਖਣੀ ਪਊਗੀ, ਰੋਜ਼ ਬਰੱਸ਼ ਨਾਲ ਇਹ ਵੀ ਸਾਫ਼ ਕਰਨੀਆਂ ਪੈਣਗੀਆਂ, ਨਹੀਂ ਫਿਰ ਇਹਦੇ ਵਿੱਚ ਪਾਣੀ ਵੀ ਨਹੀਂ ਲੰਘਣਾ ਹੈਗਾ, ਇੰਨਾ ਤਾਂ ਜ਼ਰੂਰ ਆ। ਪਰ ਇਹ ਆ ਪਾਈਪਸ ਬਚ ਰਹਿੰਦੀਆਂ ਨੇ ਬਲੋਕੇਜ ਹੋਣ ਤੋਂ।
ਐਂਡ ਡਿਨਰ ਵਿੱਚ ਮੈਂ ਬਣਾ ਲਈ ਸੀ ਖਿਚੜੀ, ਹਲਕੀ ਵੀ ਆ ਤੇ ਟੇਸਟੀ ਵੀ ਲੱਗਦੀ ਆ। ਸੋ ਇਹ ਸੀ ਮੇਰਾ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।